ਵਿਸ਼ਵ ਖੂਨਦਾਨ ਦਿਵਸ ਮੌਕੇ ਸਿਵਲ ਹਸਪਤਾਲ ਅਜਨਾਲਾ ਵਿਖੇ ਖੂਨਦਾਨ ਕੈਂਪ ਲਗਾਇਆ ਗਿਆ। ਕੈਂਪ ਦੌਰਾਨ ਵੱਡੀ ਗਿਣਤੀ ਵਿੱਚ ਨੌਜਵਾਨਾਂ ਨੇ ਸ਼ਾਮਲ ਹੋ ਕੇ ਖੂਨਦਾਨ ਕੀਤਾ। ਇਸ ਮੌਕੇ ਡਾਕਟਰ ਨੇ ਕਿਹਾ ਕਿ ਸਾਡੇ ਦੇਸ਼ ਵਿੱਚ ਖੂਨ ਦੀ ਬਹੁਤ ਜ਼ਰੂਰਤ ਹੈ, ਇਸ ਲਈ ਨੌਜਵਾਨਾਂ ਨੂੰ ਵੱਧ ਤੋਂ ਵੱਧ ਖੂਨਦਾਨ ਕਰਨਾ ਚਾਹੀਦਾ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਅੱਜ 14 ਜੂਨ World Blood Donor Day ਦੇ ਵਜੋਂ ਮਨਾਇਆ ਜਾਂਦਾ ਹੈ। ਇਸ ਦਿਨ ਬਲੱਡ ਗਰੁੱਪ ਦੇ ਜਿਹੜੇ ਖੋਜਕਰਤਾ ਨੇ ਕਾਰਲ ਲੈਂਡਸਟੀਨਰ, ਉਹਨਾਂ ਦਾ ਜਨਮ ਦਿਨ ਹੈ ਤੇ ਉਹਨਾਂ ਨੂੰ ਹੀ ਸਮਰਪਿਤ, ਕਿਉਂਕਿ ਉਹਨਾਂ ਨੇ ਬਲੱਡ ਗਰੁੱਪ ਦੀ ਖੋਜ ਕੀਤੀ ਸੀ। ਉਸ ਬਲੱਡ ਗਰੁੱਪ ਦੀ ਖੋਜਕਰਤਾ ਦੇ ਸਦਕਾ ਹੀ ਅੱਜ ਬਲੱਡ ਬੈਂਕ ਰਨ ਹੋ ਰਹੇ ਨੇ ਔਰ ਉਹਦੇ ਨਾਲ ਬਲੱਡ ਬੈਂਕ ਰਨ ਹੋਣ ਦੇ ਨਾਲ ਲੱਖਾਂ ਹੀ ਜਾਨਾਂ ਜਿਹੜੀਆਂ ਨੇ ਆਪਾਂ ਮਨੁੱਖੀ ਜਾਨਾਂ ਬਚਾ ਪਾ ਰਹੇ ਹਾਂ ਬਲੱਡ ਦੇ ਕੇ। ਤੇ ਉਹਨਾਂ ਨੂੰ ਸਮਰਪਿਤ ਇਹ ਦਿਵਸ ਹੈ, ਵਿਸ਼ਵ ਖੂਨਦਾਤਾ ਦਿਵਸ ਕਹਿੰਦੇ ਆ ਇਸ ਨੂੰ। ਤੇ ਇਸ ਦਿਨ ਅਸੀਂ ਬਲੱਡ ਡੋਨੇਸ਼ਨ ਕੈਂਪ ਲਗਾਇਆ ਹੈ। ਬਲੱਡ ਡੋਨਰਸ ਨੂੰ ਔਰ ਜਿਹੜੀਆਂ ਸੰਸਥਾਵਾਂ ਬਲੱਡ ਡੋਨੇਸ਼ਨ ਵਿੱਚ ਹੈਲਪ ਕਰਦੀਆਂ ਨੇ, ਉਹਨਾਂ ਨੂੰ ਅੱਜ ਅਸੀਂ ਸਨਮਾਨਿਤ ਕੀਤਾ ਹੈ।
ਮੈਡਮ, ਇਹ ਜ਼ਰੂਰ ਦੱਸੋ ਕਿ ਕਿਹੜੇ ਕਿਹੜੇ ਲੋਕ ਨੇ ਜਿਹੜੇ ਬਲੱਡ ਡੋਨੇਟ ਕਰ ਸਕਦੇ ਆ?
ਦੇਖੋ ਜੀ, ਕੋਈ ਵੀ ਤੰਦਰੁਸਤ ਸਿਹਤਮੰਦ ਵਿਅਕਤੀ ਜਿਸ ਦੀ ਉਮਰ 18 ਤੋਂ 65 ਸਾਲ ਹੈ, ਹੀਮੋਗਲੋਬਿਨ 12.5 ਗ੍ਰਾਮ ਤੋਂ ਉੱਪਰ ਹੈ, 12.6 ਗ੍ਰਾਮ ਤੋਂ ਉੱਪਰ ਹੈ, ਭਾਰ 45 ਕਿਲੋ ਤੋਂ ਉੱਪਰ ਹੈ ਅਤੇ ਉਹ ਸਰੀਰਕ ਤੰਦਰੁਸਤੀ ਦਾ ਮਾਲਿਕ ਹੈ, ਕਿਸੇ ਬਿਮਾਰੀ ਤੋਂ ਮੁਕਤ ਹੈ, ਉਹ ਖੂਨਦਾਨ ਕਰਨ ਦੇ ਸਰਵਥਾ ਯੋਗ ਹੈ।
ਮੈਡਮ, ਕਿਹੜੇ ਲੋਕ ਨਹੀਂ ਦੇ ਸਕਦੇ?
ਦੇਖੋ, ਇਹਦੇ ਵਿੱਚ ਜਿਹੜੇ ਲੋਕ ਨਹੀਂ ਦੇ ਸਕਦੇ, ਉਹਦੇ ਵਿੱਚ ਦੋ ਕ੍ਰਾਈਟੀਰੀਆ ਨੇ। ਕੁਝ ਤਾਂ ਪਰਮਾਨੈਂਟਲੀ ਡੈਫਰਡ ਨੇ, ਜਿਹੜੇ ਕਦੀ ਵੀ ਖੂਨਦਾਨ ਨਹੀਂ ਕਰ ਸਕਦੇ, ਜਿਵੇਂ ਕਿ ਕੈਂਸਰ ਦੀ ਬਿਮਾਰੀ ਦੇ ਮਰੀਜ਼, ਕਿਸੇ ਹਾਰਟ ਦੀ ਪ੍ਰੋਬਲਮ ਦੇ ਮਰੀਜ਼, ਕੋਈ ਏਡਸ ਦੀ ਬਿਮਾਰੀ ਦੇ ਮਰੀਜ਼ ਨੇ, ਕਾਲਾ ਪੀਲੀਆ ਦੇ ਮਰੀਜ਼ ਨੇ, ਕੋਈ ਐਂਡੋਕਰਾਈਨ ਡਿਸਆਰਡਰਸ ਦੇ ਮਰੀਜ਼ ਨੇ, ਉਹ ਤਾਂ ਕੁਝ ਨੇ। ਡਾਇਬਟੀਜ਼ ਜਿਹੜੀ ਇਨਸੂਲਿਨ ਲਗਾਉਂਦੇ ਨੇ, ਉਹ ਪੇਸ਼ੈਂਟਸ ਤਾਂ ਕਦੀ ਵੀ ਬਲੱਡ ਡੋਨੇਟ ਨਹੀਂ ਕਰ ਸਕਦੇ। ਪਰ ਕੁਝ ਟੈਂਪਰੇਰੀਲੀ ਡੈਫਰਡ ਹੁੰਦੇ ਨੇ, ਜਿਹੜੇ ਕਿ ਕੁਝ ਦੇਰ ਵਾਸਤੇ ਅਸੀਂ ਮੁਲਤਵੀ ਕਰਦੇ ਹਾਂ, ਲੇਕਿਨ ਆਪਣਾ ਉਹ ਮੁਲਤਵੀ ਪੀਰੀਅਡ ਪੂਰਾ ਹੋਣ ਦੇ ਬਾਅਦ ਉਹ ਬਲੱਡ ਡੋਨੇਟ ਕਰ ਸਕਦੇ ਹੈ। ਜਿਵੇਂ ਕਿਸੇ ਨੇ ਟੈਟੂ ਬਣਵਾਇਆ ਹੈ, ਉਹ ਟੈਟੂ ਬਣਾਉਣ ਤੋਂ 1 ਸਾਲ ਤੱਕ ਬਲੱਡ ਡੋਨੇਟ ਨਹੀਂ ਕਰ ਸਕਦਾ, 1 ਸਾਲ ਪੂਰਾ ਹੋਣ ਕਰਨ ਦੇ ਬਾਅਦ ਉਹ ਬਲੱਡ ਡੋਨੇਟ ਕਰ ਸਕਦਾ ਹੈ। ਕਿਸੇ ਨੇ ਕੰਨ ਛਿਦਵਾਇਆ ਹੈ, ਦੰਦਾਂ ਦਾ ਕੰਮ ਕਰਵਾਇਆ ਹੈ, ਟਾਈਫਾਈਡ ਦੇ ਪੇਸ਼ੈਂਟਸ ਨੇ, ਡੇਂਗੂ ਹੈ, ਚਿਕਨਗੁਨੀਆ ਹੈ, ਮਲੇਰੀਆ ਹੈ, ਇਹ ਆਪਣਾ ਮੁਲਤਵੀ ਪੀਰੀਅਡ ਪੂਰਾ ਹੋਣ ਦੇ ਬਾਅਦ ਬਲੱਡ ਡੋਨੇਟ ਕਰਨ ਲਈ ਫਿੱਟ ਹੁੰਦੇ ਹਨ।
ਕਿੰਨੇ ਕੁ ਲੋਕ ਹੁਣ ਤੱਕ ਜਿਹੜੇ ਆ ਬਲੱਡ ਡੋਨੇਟ ਕਰ ਚੁੱਕੇ ਆ ਅੱਜ ਦੇ ਇਸ ਕੈਂਪ 'ਚ?
ਅੱਜ ਦੇ ਇਸ ਕੈਂਪ 'ਚ 10 ਡੋਨਰ ਹੁਣ ਤੱਕ ਬਲੱਡ ਡੋਨੇਟ ਕਰ ਚੁੱਕੇ ਨੇ।
ਕੋਈ ਅਪੀਲ ਕਰਨਾ ਚਾਹੁੰਦੇ ਹੋ?
ਹਾਂਜੀ, ਅੱਜ ਦੇ ਦਿਨ ਮੈਂ ਖਾਸ ਕਰ ਯੁਵਾ ਵਰਗ ਨੂੰ ਇਹ ਅਪੀਲ ਕਰਾਂਗੀ ਕਿ ਸਾਡੇ ਦੇਸ਼ ਵਿੱਚ ਖੂਨ ਦੀ ਬਹੁਤ ਜ਼ਿਆਦਾ ਲੋੜ ਹੈ, ਪੋਪੂਲੇਸ਼ਨ ਬਹੁਤ ਜ਼ਿਆਦਾ ਹੈ, ਐਕਸੀਡੈਂਟ ਕੇਸਿਸ, ਥੈਲੇਸੀਮੀਆ ਨਾਲ ਪੀੜਤ ਬੱਚੇ, ਗਰਭਵਤੀ ਮਹਿਲਾਵਾਂ ਤੇ ਕੈਂਸਰ ਪੇਸ਼ੈਂਟਸ, ਡਾਇਲਿਸਿਸ ਦੇ ਜਿਹੜੇ ਮਰੀਜ਼ ਨੇ, ਇਹ ਉਹ ਮਰੀਜ਼ ਨੇ ਜਿਨ੍ਹਾਂ ਨੂੰ ਰੈਗੂਲਰ ਬਲੱਡ ਦੀ ਲੋੜ ਰਹਿੰਦੀ ਹੈ।
ਤੇ ਇਹਨਾਂ ਲੋਕਾਂ ਵਾਸਤੇ ਸਾਡੇ ਯੂਥ ਨੂੰ ਅੱਗੇ ਆਉਣਾ ਚਾਹੀਦਾ ਕਿ ਸਾਡੇ ਕੋਲ ਬਲੱਡ ਬੈਂਕਸ ਵਿੱਚ ਇੰਨਾ ਕੁ ਸਫੀਸ਼ੀਐਂਟ ਸਟਾਕ ਹੋਏ ਕਿ ਜਿਹੜਾ ਵੀ ਸਾਡੇ ਕੋਲ ਖੂਨ ਦੀ ਮੰਗ ਲੈ ਕੇ ਆਏ, ਉਹਦੀ ਮੰਗ ਪੂਰੀ ਕੀਤੀ ਜਾ ਸਕੇ ਤੇ ਉਹਨੂੰ ਉਸ ਵੇਲੇ ਡੋਨਰ ਨਾ ਲੱਭਣਾ ਪਵੇ ਆਪਣੀ ਖੂਨ ਦੀ ਲੋੜ ਨੂੰ ਪੂਰਾ ਕਰਨ ਵਾਸਤੇ। ਕਿ ਵੱਧ ਤੋਂ ਵੱਧ ਆ ਕੇ ਖੂਨਦਾਨ ਦੀ ਇਸ ਮੁਹਿੰਮ ਦੇ ਵਿੱਚ ਹਿੱਸਾ ਪਾਓ ਤੇ ਹਰ ਨੌਜਵਾਨ ਲੜਕਾ ਸਿਹਤਮੰਦ, ਤੰਦਰੁਸਤ, ਨਸ਼ਿਆਂ ਤੋਂ ਮੁਕਤ ਹੈ ਜਿਹੜਾ, ਹਰ 3 ਮਹੀਨੇ ਬਾਅਦ ਬਲੱਡ ਡੋਨੇਟ ਕਰ ਸਕਦਾ ਹੈ and every young female can donate after every 4 months.
ਪਰ ਇੱਕ ਚੀਜ਼ ਦੇਖਣ ਚ ਆਈ ਹੈ ਕਿ ਮਹਿਲਾਵਾਂ ਨਹੀਂ ਕਦੀ ਵੀ ਇੱਥੇ ਦੇਖਣ ਮਿਲੀਆਂ।
ਨਹੀਂ ਜੀ, ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਜਿਸ ਤਰ੍ਹਾਂ ਲੜਕੀਆਂ ਅੱਜ ਹਰ ਫੀਲਡ ਵਿੱਚ ਅੱਗੇ ਆ ਰਹੀਆਂ ਨੇ, ਅਸੀਂ ਦੇਖ ਰਹੇ ਹਾਂ ਕਿ ਕੁਝ ਫੀਮੇਲਸ ਵੀ ਹੁਣ ਬਲੱਡ ਡੋਨੇਸ਼ਨ ਦੇ ਵਿੱਚ ਹਿੱਸਾ ਪਾ ਰਹੀਆਂ ਹਨ। ਇਸ ਤਰ੍ਹਾਂ ਦੀ ਗੱਲ ਨਹੀਂ ਹੈ, ਮੋਟੀਵੇਟ ਹੋ ਰਹੀ ਹੈ। ਬਟ ਗੱਲ ਉਹੀ ਹੈ ਕਿ ਮੋਸਟਲੀ ਫੀਮੇਲਸ ਦਾ ਆਪਣਾ ਹੀਮੋਗਲੋਬਿਨ ਮੋਰ ਦੈਨ 12.6 ਨਹੀਂ ਹੁੰਦਾ, ਉਹ ਕ੍ਰਾਈਟੀਰੀਆ ਨੂੰ ਫੁੱਲਫਿਲ ਨਹੀਂ ਕਰਦੀਆਂ ਤੇ ਇਸ ਕਰਕੇ ਉਹ ਬਲੱਡ ਡੋਨੇਸ਼ਨ 'ਚ ਪਿੱਛੇ ਰਹਿ ਜਾਂਦੀਆਂ ਨੇ। ਜਿਹੜੀਆਂ ਫੀਮੇਲਸ ਆਪਣੀ ਫਿਟਨੈਸ ਵੱਲ ਧਿਆਨ ਦਿੰਦੀਆਂ ਨੇ, ਆਪਣਾ ਹੀਮੋਗਲੋਬਿਨ ਮੇਨਟੇਨ ਕਰਕੇ ਰੱਖਦੀਆਂ ਨੇ, ਉਹ ਬਲੱਡ ਡੋਨੇਸ਼ਨ ਵਿੱਚ ਬਹੁਤ ਅਹਿਮ ਯੋਗਦਾਨ ਪਾਉਣਾ ਸ਼ੁਰੂ ਕਰ ਦਿੱਤਾ ਉਹਨਾਂ ਨੇ।